ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਆਪਾਂ ਐਲਰਜੀ ਬਾਰੇ ਦੱਸ ਰਹੇ ਹਾਂ ਜੀ, ਜਿਹੜੀ ਸਰੀਰ ਦੇ ਉੱਤੇ ਐਲਰਜੀ ਹੋ ਜਾਂਦੀ ਆ। ਐਲਰਜੀ ਕਈ ਕਿਸਮ ਦੀ ਹੁੰਦੀ ਆ, ਜਿਵੇਂ ਖਾਰਸ਼ ਹੋਣੀ, ਦਦਰੀ ਹੋਣੀ, ਚੰਬਲ ਹੋਣਾ, ਐਗਜ਼ੀਮਾ ਹੋ ਜਾਣਾ, ਲਾਲ ਦਾਣੇ ਨਿਕਲ ਜਾਣੇ, ਧੱਫੜ ਹੋ ਜਾਣੇ ਸਰੀਰ ਤੇ, ਸੋਰਾਇਸਿਸ ਹੋ ਜਾਣਾ। ਇਹਨਾਂ ਸਾਰੀਆਂ ਚੀਜ਼ਾਂ ਦਾ ਇਲਾਜ ਅੱਜ ਅਸੀਂ ਤੁਹਾਨੂੰ ਦੱਸ ਰਹੇ ਹਾਂ। ਇਹਦੇ ਵਾਸਤੇ ਕੋਈ ਬਹੁਤ ਵੱਡਾ ਜ਼ਿਆਦਾ ਤੁਹਾਡਾ ਖਰਚਾ ਨਹੀਂ ਹੋਣਾ। ਨਾਰਮਲ ਚੀਜ਼ਾਂ ਤੁਹਾਨੂੰ ਅੱਧੀਆਂ ਘਰਾਂ ਚੋਂ ਮਿਲ ਜਾਣੀਆਂ, ਬਾਕੀ ਜੇ ਥੋੜ੍ਹੀ ਬਹੁਤੀ ਪੰਸਾਰੀ ਤੋਂ ਲਿਆਉਣੀ ਹੋਏ ਚੀਜ਼ ਤੇ ਤੁਸੀਂ ਲਿਆ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਦੇਖੋ, ਕਈਆਂ ਦੇ ਖਾਰਸ਼ ਬਹੁਤ ਜ਼ਿਆਦਾ ਸਰੀਰ ਤੇ ਹੁੰਦੀ, ਖਾਰਸ਼ ਹੀ ਕਰੀ ਜਾਂਦੇ ਆ, ਬੁਰਾ ਹਾਲ ਹੋ ਜਾਂਦਾ ਸਰੀਰ, ਚਮੜੀ ਹੋਰ ਤਰ੍ਹਾਂ ਖੁਸ਼ਕ ਹੋ ਜਾਂਦੀ ਆ। ਪਹਿਲੀ ਗੱਲ ਤੇ ਆਪਾਂ ਨੂੰ ਜਦੋਂ ਵੀ ਆਪਾਂ ਨਹਾਉਂਦੇ ਆ, ਤੇਲ ਜ਼ਰੂਰ ਮਾਲਿਸ਼ ਕਰਨੀ ਚਾਹੀਦੀ। ਸਰ੍ਹੋਂ ਦਾ ਤੇਲ ਲਾਓ ਚਾਹੇ ਨਾਰੀਅਲ ਦਾ ਤੇਲ, ਮਾਲਿਸ਼ ਥੋੜ੍ਹੀ ਬਹੁਤੀ ਜ਼ਰੂਰ ਕਰੋ, ਪਹਿਲਾਂ ਕਰ ਲਓ ਚਾਹੇ ਬਾਅਦ ਚ ਕਰ ਲਓ। ਉਹਦੇ ਨਾਲ ਸਰੀਰ ਤੁਹਾਡਾ ਜਿਹੜੀ ਚਮੜੀ ਆ ਖੁਸ਼ਕ ਨਹੀਂ ਹੁੰਦੀ। ਬਾਕੀ ਦੇਸੀ ਘਿਓ ਦਾ ਇੱਕ ਅੱਧਾ ਚਮਚਾ ਖਾਂਦੇ ਰਿਹਾ ਕਰੋ, ਅੰਦਰੋਂ ਵੀ ਖੁਸ਼ਕੀ ਜਿਹੜੀ ਆ ਉਹ ਖਤਮ ਹੋ ਜਾਂਦੀ ਆ। ਦੁੱਧ, ਘਿਓ, ਦਹੀਂ, ਲੱਸੀ ਲੈਂਦੇ ਰਿਹਾ ਕਰੋ। ਬਾਕੀ ਮੇਨ ਇਲਾਜ, ਜੇ ਖਾਰਸ਼ ਹੋ ਹੀ ਗਈ ਹੈ ਤੇ ਉਹਦੇ ਵਾਸਤੇ ਕੀ ਕਰਨਾ ਤੁਸੀਂ? ਸਭ ਤੋਂ ਪਹਿਲਾਂ ਇੱਕ ਟੱਬ ਪਾਣੀ ਦਾ ਭਰਨਾ, ਕੋਸਾ ਜਿਹਾ ਪਾਣੀ ਲੈਣਾ ਵਾ, ਕੋਸਾ, ਬਹੁਤ ਜ਼ਿਆਦਾ ਗਰਮ ਨਾ ਹੋਵੇ ਨਹਾਉਣ ਵਾਸਤੇ। ਉਹਦੇ ਵਿੱਚ ਇੱਕ ਚਮਚਾ ਵੱਡਾ ਮਿੱਠੇ ਸੋਡੇ ਦਾ ਪਾ ਦੇਣਾ ਤੁਹਾਂ, ਚੰਗੀ ਤਰ੍ਹਾਂ ਘੋਲ ਲੈਣਾ ਟੱਬ ਦੇ ਵਿੱਚ। ਉਹਦੇ ਨਾਲ ਨਹਾ ਕੇ ਚੰਗੀ ਤਰ੍ਹਾਂ ਨਹਾਓ ਔਰ ਨਾ ਅੱਖਾਂ ਬੰਦ ਕਰ ਲਿਓ, ਅੱਖਾਂ 'ਚ ਸੋਡਾ ਨਹੀਂ ਪਵੇ। ਬਾਕੀ ਸਾਰਾ ਸਰੀਰ ਨਹਾਓ, ਮੂੰਹ ਧੋ, ਕੋਈ ਗੱਲ ਨਹੀਂ ਇਹੋ ਜਿਹੀ, ਅੱਖਾਂ ਬੰਦ ਕਰਕੇ ਨਹਾ ਲਓ ਤੇ ਉਹ ਤੁਹਾਡੀ ਖਾਰਸ਼ ਜਿਹੜੀ ਸਾਰੇ ਸਰੀਰ ਦੀ ਇੱਕਦਮ ਖਤਮ ਹੋ ਜੂਗੀ। ਉਹਦੇ ਵਿੱਚ ਤੁਸੀਂ ਕੀ ਕਰ ਸਕਦੇ ਹੋ, ਨਿੰਮ ਦੇ ਥੋੜ੍ਹੇ ਜਿਹੇ ਪੱਤੇ ਲੈ ਕੇ ਉਹਨੂੰ ਪਾਣੀ 'ਚ ਉਬਾਲ ਕੇ ਲੀਟਰ ਕੁ ਪਾਣੀ ਦੇ ਵਿੱਚ, ਉਹ ਪਾਣੀ ਵੀ ਉਹਦੇ ਵਿੱਚ ਹੀ ਮਿਕਸ ਕਰ ਸਕਦੇ ਹੋ, ਸੋਡੇ ਵਾਲੇ ਪਾਣੀ ਦੇ ਵਿੱਚ ਹੀ, ਉਹ ਹੋਰ ਵਧੀਆ ਹੋ ਜਾਂਦਾ। ਜਦੋਂ ਤੁਸੀਂ ਨਹਾ ਲਿਆ, ਤੌਲੀਏ ਨਾਲ ਸਰੀਰ ਸਾਫ਼ ਕੀਤਾ, ਉਸ ਤੋਂ ਬਾਅਦ ਨਾਰੀਅਲ ਦਾ ਤੇਲ ਲਓ, ਉਹਦੇ ਵਿੱਚ ਦੋ ਟਿੱਕੀਆਂ ਮੁਸ਼ਕ ਕਪੂਰ ਦੀਆਂ ਪਾ ਲਓ, ਕਪੂਰ ਜਿਹਨੂੰ ਬੋਲਦੇ ਆਪਾਂ। ਦੋ ਟਿੱਕੀਆਂ ਪਾ ਕੇ ਪੀਸ ਕੇ ਉਹਨੂੰ ਚੰਗੀ ਤਰ੍ਹਾਂ ਮਲ ਲਓ ਵਿੱਚ, ਫਿਰ ਸਾਰੇ ਸਰੀਰ ਤੇ ਉਹਦੀ ਮਾਲਿਸ਼ ਕਰੋ, ਐ ਸਾਰੇ ਸਰੀਰ ਨੂੰ ਠੰਡ ਪੈ ਜੂਗੀ। ਜੇ ਬਾਈ ਚਾਂਸ ਨਾਰੀਅਲ ਦਾ ਤੇਲ ਨਹੀਂ ਲਾਉਣਾ, ਤੁਸੀਂ ਵੈਸਲੀਨ ਵੀ ਲਾ ਸਕਦੇ ਹੋ। ਵੈਸਲੀਨ ਲੈ ਕੇ ਇਹਦੇ ਵਿੱਚ ਇਹ ਮੁਸ਼ਕ ਕਪੂਰ ਜਿਹੜਾ ਆਹ ਮੁਸ਼ਕ ਕਪੂਰ ਹੁੰਦਾ, ਠੀਕ ਹੈ ਜੀ, ਇਹ ਟਿੱਕੀਆਂ ਆਉਂਦੀਆਂ ਇਹਦੀਆਂ, ਗੋਲ ਵੀ ਆਉਂਦੀਆਂ, ਚੌਰਸ ਵੀ ਆਉਂਦੇ ਆ, ਇਸ ਤਰ੍ਹਾਂ ਦਾ ਪੈਕਟ ਵੀ ਹੁੰਦਾ, ਇਹ ਚੋਂ ਵੀ ਲੈ ਸਕਦੇ ਹੋ ਤੁਸੀਂ। ਇਹਦੇ ਵਿੱਚ ਮਿਲਾ ਕੇ ਤੇ ਲਾ ਲੈਣਾ ਤੁਸੀਂ, ਇਹਦੇ ਨਾਲ ਤੁਹਾਡੀ ਚਮੜੀ ਜਿਹੜੀ ਆ ਉਹ ਖੁਸ਼ਕ ਨਹੀਂ ਹੋਊਗੀ। ਇੱਕ ਤਰੀਕਾ ਤੇ ਇਹ ਹੋ ਗਿਆ। ਦੂਸਰਾ, ਜੇ ਬੰਦਾ ਬਹੁਤੀ ਸੰਗ ਨਾ ਮੰਨੇ ਜਾਂ ਮਹਿਸੂਸ ਨਾ ਕਰੇ ਤੇ ਸਭ ਤੋਂ ਵਧੀਆ ਇਲਾਜ ਇਹਦਾ ਜੇ ਗਊ ਮੂਤਰ, ਤਾਜ਼ਾ ਗਊ ਦਾ ਮੂਤਰ ਲੈ ਕੇ ਸਾਰਾ ਸਰੀਰ ਨਹਾ ਲੈਣਾ ਔਰ ਨਾ ਅੱਖਾਂ ਵੀ ਧੋ ਲੈਣੀਆਂ, ਕੋਈ ਪ੍ਰੋਬਲਮ ਨਹੀਂ ਹੁੰਦੀ ਉਹਦੇ ਨਾਲ। ਸਾਰਾ ਸਰੀਰ ਧੋ ਕੇ 5 ਕੁ ਮਿੰਟ ਬੈਠਣਾ ਇਸ ਤਰ੍ਹਾਂ ਹੀ। 5 ਮਿੰਟ ਬੈਠਣ ਤੋਂ ਬਾਅਦ ਤੁਸੀਂ ਕੋਸੇ ਪਾਣੀ ਨਾਲ ਨਹਾ ਲੈਣਾ ਤੇ ਉਹਦੇ 'ਚ ਤੁਸੀਂ ਜਾਂ ਮੁਲਤਾਨੀ ਮਿੱਟੀ ਲਾ ਸਕਦੇ ਹੋ ਲਾਹੁਣ ਵਾਸਤੇ, ਜਾਂ ਨਿੰਮ ਦਾ ਸਾਬਣ, ਪਿਓਰ ਨਿੰਮ ਦਾ ਸਾਬਣ ਜਾਂ ਮੁਲਤਾਨੀ ਮਿੱਟੀ, ਦੋਵਾਂ ਨਾਲ ਨਹਾ ਸਕਦੇ ਹੋ। ਜੇ ਕੁਛ ਵੀ ਨਾ ਮਿਲੇ ਤਾਂ ਥੋੜ੍ਹਾ ਦਹੀਂ ਜਾਂ ਲੱਸੀ ਲੈ ਕੇ ਉਹਦੇ ਨਾਲ ਮਲ ਕੇ ਨਹਾ ਸਕਦੇ ਹੋ ਤੁਸੀਂ। ਉਹਦੇ ਤੋਂ ਬਾਅਦ ਫਿਰ ਕੱਲਾ ਹੀ ਨਾਰੀਅਲ ਦਾ ਤੇਲ ਤੁਸੀਂ ਮਲ ਦੇਣਾ ਸਾਰੇ ਸਰੀਰ ਨੂੰ, ਉਹ ਵੀ ਤੁਹਾਡੀ ਖਾਰਸ਼ ਜਿਹੜੀ ਆ ਦੂਰ ਕਰੂਗਾ। ਇਹ ਤੋਂ ਬਾਅਦ ਜੇ ਆਪਾਂ ਜੜੀਆਂ ਬੂਟੀਆਂ ਲਾਉਂਦੇ ਵੀ ਇਹਦਾ ਇਲਾਜ ਕੀ ਆ ਮੇਨ, ਜਿੱਦਾਂ ਸੋਰਾਇਸਿਸ ਹੋ ਗਈ, ਦਦਰੀ ਹੋ ਗਈ, ਚੰਬਲ ਹੋ ਗਈ, ਇਹਨੂੰ ਅੰਦਰੋਂ ਖਤਮ ਕਰਨਾ ਜਿੱਦਾਂ ਇਹ ਅੰਦਰੋਂ ਵੀ ਹੁੰਦੀ ਹੈ, ਬਲੱਡ ਖਰਾਬ ਹੋ ਜਾਂਦਾ, ਖੂਨ ਜਿਹੜਾ ਉਹ 'ਚ ਖਰਾਬੀ ਹੁੰਦੀ ਆ। ਉਹਦੇ ਵਾਸਤੇ ਕੀ ਲੈਣਾ? ਸਭ ਤੋਂ ਤਗੜੀ ਹੁੰਦੀ ਆ ਧਮਾਸਾ ਬੂਟੀ ਬੋਲਦੇ ਇਹਨੂੰ, ਧਮਾਸਾ ਇਹ ਬੂਟੀ ਹੁੰਦੀ ਆ, ਇਹਨੂੰ ਪੀਸਿਆ ਵਾ, ਇਹ ਧਮਾਸਾ ਬੂਟੀ ਲੈਣੀ ਆ। ਇਹਦੇ ਨਾਲ ਤੁਸੀਂ ਲੈਣਾ ਚਰੈਤਾ, ਇਹ ਹੁੰਦਾ ਚਰੈਤਾ। ਦੋ ਚੀਜ਼ਾਂ ਹੋ ਗਈਆਂ। ਤੀਜਾ ਲੈਣੀ ਮਲੱਠੀ, ਮਲੱਠੀ ਲੈ ਲੈਣੀ ਆ। ਔਰ ਤੋਂ ਬਾਅਦ ਲੈਣੀ ਤੁਸੀਂ ਕਟੇਰੀ, ਇਹ ਕਟੇਰੀ ਹੁੰਦੀ ਹੈ ਜੀ, ਇਹਨੂੰ ਪੀਸ ਲੈਣਾ। ਇਹ 10-10 ਗ੍ਰਾਮ ਸਾਰੀਆਂ ਚੀਜ਼ਾਂ ਲੈ ਲੈਣੀਆਂ ਤੁਸੀਂ। ਧਮਾਸਾ ਬੂਟੀ ਲੈ ਲਓ, ਚਰੈਤਾ ਲੈ ਲਓ, ਮਲੱਠੀ ਲੈ ਲਓ, ਕਟੇਰੀ ਲੈ ਲਓ, 10-10 ਗ੍ਰਾਮ ਇਹ ਲੈ ਲੈਣੀ ਆ। ਇਹ ਲੈ ਕੇ ਇਹਨੂੰ ਪੀਸ ਕੇ ਪਾਊਡਰ ਬਣਾ ਕੇ ਅੱਧਾ ਚਮਚਾ ਸਵੇਰੇ ਤੇ ਅੱਧਾ ਚਮਚਾ ਸ਼ਾਮੀਂ। ਤੁਸੀਂ ਦੁੱਧ ਨਾਲ ਵੀ ਲੈ ਸਕਦੇ ਹੋ, ਕੋਸੇ ਪਾਣੀ ਨਾਲ ਵੀ ਲੈ ਸਕਦੇ ਹੋ। ਤੇ ਬਾਹਰ ਦੇ ਜਿਹੜੇ ਫਾਸਟ ਫੂਡ ਆ, ਉਹ ਬੰਦ ਕਰੋ। ਘਰ ਦੀਆਂ ਚੀਜ਼ਾਂ ਖਾਓ, ਦਾਲ, ਚੌਲ, ਰੋਟੀ, ਪਾਣੀ, ਸਲਾਦ, ਫਰੂਟ ਜੂਸ, ਜੋ ਮਰਜ਼ੀ ਲਓ। ਖਾਸ ਕਰਕੇ ਦੁੱਧ ਦਹੀਂ ਤੇ ਜ਼ਿਆਦਾ ਜ਼ੋਰ ਰੱਖੋ, ਲੱਸੀ ਜ਼ਰੂਰ ਪੀਓ। ਇਹਦੇ ਵਾਸਤੇ ਲੱਸੀ ਜਿਹੜੀ ਹੈ ਨਾ ਥੋੜ੍ਹੀ ਖੱਟੀ ਮਿਲੇ, ਉਹ ਤੁਹਾਡੀ ਚਮੜੀ ਨੂੰ ਬਹੁਤ ਛੇਤੀ ਠੀਕ ਕਰਦੀ ਆ। ਇਹਦੇ ਵਾਸਤੇ ਇੱਕ ਚੀਜ਼ ਹੋਰ ਤੁਸੀਂ ਨੋਟ ਕਰੋ, ਜਿਹੜਾ ਨਾ ਸਰੀਰ ਦੇ ਵਿੱਚ ਸੂਈਆਂ ਚੁੱਭਦੀਆਂ ਕਈਆਂ ਬੰਦਿਆਂ ਦੇ, ਉਹ ਹੁੰਦੀ ਹੈ ਕੈਲਸ਼ੀਅਮ ਦੀ ਘਾਟ। ਜਦੋਂ ਸਰੀਰ 'ਚ ਸੂਈਆਂ ਕਈਆਂ ਦੇ ਚੁੱਭਦੀਆਂ ਤਾਂ ਉਹ ਵੀ ਬੰਦਾ ਨਾ ਐ ਮਹਿਸੂਸ ਕਰਦਾ, ਨੱਪਦਾ, ਘੁੱਟਦਾ, ਮਲਦਾ, ਕੁਛ ਨਹੀਂ ਬਣਦਾ। ਉਹ ਕੀ ਹੁੰਦਾ, ਕੈਲਸ਼ੀਅਮ ਦੀ ਘਾਟ ਲਈ ਤੁਸੀਂ ਫੁੱਲ ਮਖਾਣੇ ਲੈ ਸਕਦੇ ਹੋ। ਇੱਕ ਚਮਚਾ ਦੇਸੀ ਘਿਓ ਦਾ ਲਿਆ, 100 ਗ੍ਰਾਮ ਮਖਾਣੇ ਲਏ, ਭੁੰਨ ਲਏ, ਚੰਗੀ ਤਰ੍ਹਾਂ ਭੁੰਨ ਕੇ ਲਾਲ ਕਰਕੇ 10 ਕੁ ਮਿੰਟ ਰੱਖੋ। ਪੀਸਣੇ ਪੀਸ ਲਓ, ਨਹੀਂ ਪੀਸਣੇ ਤਾਂ ਸਾਬਤ ਤੁਸੀਂ ਇੱਦਾਂ ਫੜ ਕੇ ਖਾ ਸਕਦੇ ਹੋ, ਮਗਰੋਂ ਦੁੱਧ ਪੀ ਸਕਦੇ ਹੋ। ਜੇ ਪੀਸ ਲਓ ਤੇ ਉਹਦਾ ਦੋ ਚਮਚੇ ਦੁੱਧ 'ਚ ਪਾ ਕੇ ਘੋਲ ਕੇ ਉਹ ਵੀ ਪੀ ਸਕਦੇ ਹੋ, ਉਹ ਵੀ ਵਧੀਆ। ਇਹ ਤੋਂ ਬਾਅਦ ਚੂਨਾ, ਚੂਨਾ ਬਹੁਤ ਤਗੜੀ ਚੀਜ਼ ਏ, ਇਹ ਨੋਟ ਕਰਿਓ। ਇੱਕ ਕੈਲਸ਼ੀਅਮ ਦਾ ਸਭ ਤੋਂ ਤਗੜਾ ਸਰੋਤ ਜਿਹੜਾ ਉਹ ਚੂਨਾ। ਉਹ ਲੈਣਾ ਕਿੰਨਾ? ਕਣਕ ਦੇ ਦਾਣੇ ਦੇ ਬਰਾਬਰ, ਵੱਧ ਨਹੀਂ ਲੈਣਾ। ਕਣਕ ਦੇ ਦਾਣੇ ਜਿੰਨਾ ਚੂਨਾ ਤੁਸੀਂ ਦਹੀਂ 'ਚ ਪਾ ਕੇ ਲੈ ਸਕਦੇ ਹੋ, ਦਾਲ ਸਬਜ਼ੀ 'ਚ ਪਾ ਕੇ ਲੈ ਸਕਦੇ ਹੋ, ਪਾਣੀ 'ਚ ਘੋਲ ਕੇ ਲੈ ਸਕਦੇ ਹੋ, ਨਹੀਂ ਸਿੱਧਾ ਇੱਦਾਂ ਸੁੱਟ ਕੇ ਪਾਣੀ ਵੀ ਪੀ ਸਕਦੇ ਹੋ। ਉਹ ਕੀ ਹੁੰਦਾ, ਕਈ ਵਾਰ ਛਾਲੇ ਪੈ ਜਾਂਦੇ ਕਈਆਂ ਦੇ ਮੂੰਹ 'ਚ, ਇਸ ਕਰਕੇ ਸਿੱਧਾ ਨਹੀਂ ਦੱਸੀਦਾ, ਤੁਸੀਂ ਪਾਣੀ 'ਚ ਘੋਲ ਕੇ ਲੈ ਸਕਦੇ ਹੋ। ਇਹ ਤੁਹਾਡੇ ਸੂਈਆਂ ਚੁੱਭਣੋਂ 3 ਦਿਨ ਦੇ ਵਿੱਚ ਹਟਾ ਦੂਗਾ ਜੀ। ਸਭ ਤੋਂ ਵਧੀਆ ਚੀਜ਼ ਇਹ ਤੁਹਾਡੇ ਵਾਸਤੇ ਜਿਹੜਾ ਕੈਲਸ਼ੀਅਮ ਘਟਦਾ, ਸਰੀਰ 'ਚ ਸੂਈਆਂ ਚੁੱਭਦੀਆਂ। ਔਰ ਤੋਂ ਬਾਅਦ ਤੁਸੀਂ ਕੀ ਕਰਨਾ ਜੀ, ਇੱਕ ਕਾੜ੍ਹਾ ਆਉਂਦਾ ਪੀਣ ਵਾਸਤੇ। ਕਾੜ੍ਹੇ 'ਚ ਕੀ ਲੈਣਾ ਤੁਸੀਂ? ਗੁਲਾਬ ਦੇ ਫੁੱਲ, ਗੇਂਦੇ ਦੇ ਫੁੱਲ, ਜੈਸਮੀਨ ਦੇ ਫੁੱਲ ਜੇ ਮਿਲ ਜਾਣ ਤਾਂ ਵਧੀਆ, ਨਹੀਂ ਤੇ ਗੇਂਦੇ ਦੇ, ਗੁਲਾਬ ਦੇ ਤੇ ਗੁੜਹਲ ਆਉਂਦੀ ਇੱਕ, ਇਹਨਾਂ ਤਿੰਨਾਂ ਦੇ ਫੁੱਲ ਲੈ ਲੈਣੇ ਆ। ਲੈ ਕੇ ਇੱਕ ਗਲਾਸ ਪਾਣੀ ਦੇ ਵਿੱਚ ਇਹਨਾਂ ਨੂੰ ਉਬਾਲਣਾ ਚੰਗੀ ਤਰ੍ਹਾਂ। ਜਦੋਂ ਅੱਧਾ ਗਲਾਸ ਰਹਿ ਜੇ, ਉਹਨੂੰ ਪੁਣ ਕੇ ਚੰਗੀ ਤਰ੍ਹਾਂ ਤੇ ਉਹਨੂੰ ਤੁਸੀਂ ਪੀ ਲੈਣਾ। ਇਹ ਤੁਹਾਡੇ ਅੰਦਰੋਂ ਜਿਹੜਾ ਸਾਰਾ ਕੈਲਸ਼ੀਅਮ ਕੀ ਤੇ ਖਾਰਸ਼ ਕੀ, ਖੂਨ ਖਰਾਬੀ ਕੀ, ਸਾਰਾ ਸਾਫ਼, ਤੁਹਾਡਾ ਬਲੱਡ ਦਾ ਪਿਉਰੀਫਾਈ ਕਰਨ ਵਾਸਤੇ ਬੜਾ ਤਗੜਾ ਜੇ ਇਹ ਤਰੀਕਾ। ਬਾਕੀ ਤੁਸੀਂ ਪਿੱਛੇ ਕੀ ਹੁੰਦਾ ਸੀਗਾ, ਜਦੋਂ ਆਪਣਾ ਹੋਲੀਆਂ ਆਉਣੀਆਂ, ਲੋਕੀ ਚਾਸਕੂ ਖਾਂਦੇ ਸੀ। ਚਾਸਕੂ ਬਣਾ ਕੇ, ਉਹ ਮਹੀਨਾ ਇੱਕ ਇਹੋ ਜਿਹਾ ਹੁੰਦਾ ਨਾ, ਫੱਗਣ ਦਾ ਮਹੀਨਾ, ਜਦੋਂ ਹੋਲੀਆਂ ਆਉਂਦੀਆਂ, ਉਹ 'ਚ ਚਾਸਕੂ ਜਿਹੜਾ ਖਾਧਾ, ਉਹ 'ਚ ਕੜੱਤਣ ਬਹੁਤ ਵਧੀਆ ਹੁੰਦੀ ਆ। ਉਹ ਤੁਹਾਡੀ ਚਮੜੀ ਜਿਹੜੀ ਆ, ਸਾਰਾ ਅੰਦਰੋਂ ਬਲੱਡ ਉਹਦਾ ਸਾਫ਼ ਕਰਕੇ ਚਮੜੀ ਸਾਫ਼ ਕਰ ਦੇਣਾ। ਇਸ ਕਰਕੇ ਚਾਸਕੂ ਵੀ ਬਹੁਤ ਵਧੀਆ ਚੀਜ਼ ਆ। ਜੇ ਨਾ ਹੋਵੇ ਉਹਨਾਂ ਦਿਨਾਂ, ਜਿੱਦਾਂ ਆਮ ਚੱਲਦਾ ਸਾਰਾ ਸਮਾਂ ਹੀ, ਸਿਆਲ ਗਰਮੀਆਂ ਜਦੋਂ ਮਰਜ਼ੀ, ਤੁਸੀਂ ਥੋੜ੍ਹੀ ਜਿਹੀ ਕਾਲੀ ਜੀਰੀ ਲੈ ਕੇ ਕੁੱਟ ਕੇ ਰੱਖੋ। ਕਾਲੀ ਜੀਰੀ, ਇੱਕ ਚੁਟਕੀ ਕਾਲੀ ਜੀਰੀ ਦੀ ਜਿਹੜੀ ਹੈ ਤੁਸੀਂ ਉਹ ਸਵੇਰੇ ਕੋਸੇ ਪਾਣੀ ਨਾਲ ਲੈ ਲੈਣੀ ਆ। ਤੁਹਾਡਾ ਬਲੱਡ ਵੀ ਸਾਫ਼ ਰੱਖੂ, ਚਮੜੀ ਤੁਹਾਡੀ ਸਾਫ਼ ਰੱਖੂ। ਇਹ ਕਰਕੇ ਬਹੁਤਾ ਚੱਕਰ 'ਚ ਪੈਣ ਦੀ ਲੋੜ ਨਹੀਂ ਆ। ਇਹ ਤੋਂ ਬਾਅਦ ਵੇਖੋ, ਇੱਕ ਛੋਟੀ ਜਿਹੀ ਚੀਜ਼ ਆ, ਇਹਨੂੰ ਕਹਿੰਦੇ ਆ ਗੰਧਕ ਔਲੇ ਸਾਰ। ਗੰਧਕ ਔਲੇ ਸਾਰ, ਆਹ ਚੀਜ਼ ਹੁੰਦੀ ਗੰਧਕ ਔਲੇ ਸਾਰ। ਇਹਨੂੰ ਤੁਸੀਂ ਪੀਸ ਕੇ ਇੱਕ ਗਲਾਸੀ ਦੁੱਧ ਦੀ ਲੈਣੀ ਆ ਤੇ ਦੋ ਚੁਟਕੀਆਂ ਇਹਦੀਆਂ ਪਾ ਲੈਣੀਆਂ ਵਿੱਚ, ਇਹਨੂੰ ਘੋਲ ਕੇ ਤੇ ਪੀ ਸਕਦੇ ਹੋ। ਖਾਰਸ਼ ਨੂੰ ਇੱਕਦਮ ਠੀਕ ਕਰਦੀ ਹੈ। ਜੇ ਤੁਹਾਡੇ ਕਿਸੇ ਜਾਨਵਰ ਨੂੰ ਜਾਂ ਘਰੇ ਕੋਈ ਪੈਟ ਡੌਗ ਰੱਖਿਆ ਹੁੰਦਾ, ਉਹਨੂੰ ਵੀ ਤੁਸੀਂ ਇਹ ਦੇ ਦਿਓ, ਉਹਦੀ ਵੀ ਖਾਰਸ਼ ਖਤਮ ਹੋ ਜੂ। ਆਦਮੀਆਂ ਦੀ ਤਾਂ ਹੋਣੀ ਹੋਣੀ ਆ। ਇਹ ਕਰਕੇ ਛੋਟੀਆਂ ਛੋਟੀਆਂ ਚੀਜ਼ਾਂ ਨੋਟ ਕਰੋ। ਇਹ ਤੋਂ ਬਾਅਦ ਇੱਕ ਆਉਂਦਾ ਦੰਦਾਸਾ, ਜਿਹੜਾ ਰੰਗਲੀ ਦਾਤਣ ਬੀਬੀਆਂ ਕਰਦੀਆਂ ਨੇ, ਉਹਨੂੰ ਦੰਦਾਸਾ ਵੀ ਕਹਿੰਦੇ ਆ। ਠੀਕ ਹੈ ਜੀ, ਇਹ ਹੁੰਦਾ ਦੰਦਾਸਾ, ਇਸ ਤਰ੍ਹਾਂ ਦਾ ਲੱਕੜਾਂ ਜਿਹੀਆਂ ਹੁੰਦੀਆਂ ਇਹ। ਇਹਨੂੰ ਤੁਸੀਂ ਪੀਸ ਕੇ ਤੇ ਦਹੀਂ 'ਚ ਮਿਲਾ ਲੈਣਾ। ਦਹੀਂ 'ਚ ਮਿਲਾ ਕੇ ਚੰਗੀ ਤਰ੍ਹਾਂ ਘੋਲ ਕੇ ਇਹਦੇ ਨਾਲ ਨਹਾਓ। ਕੱਲਾ ਹੀ ਦੰਦਾਸਾ ਪੀਸ ਕੇ ਦਹੀਂ 'ਚ ਮਿਲਾ ਕੇ ਨਹਾ ਲਓ। ਸਾਰਾ ਸਰੀਰ, ਅੱਖਾਂ, ਮੂੰਹ, ਜੋ ਵੀ ਹੈਗਾ, ਸਾਰੇ ਸਰੀਰ ਤੇ ਮਲ ਕੇ ਚੰਗੀ ਤਰ੍ਹਾਂ ਨਹਾ ਲਓ। 10 ਮਿੰਟ ਬੈਠੋ, ਉਸ ਤੋਂ ਬਾਅਦ ਕੋਸੇ ਪਾਣੀ ਨਾਲ ਨਹਾਓ। ਨਹਾ ਕੇ ਉਸ ਤੋਂ ਬਾਅਦ ਫੇਰ ਤੁਸੀਂ ਜਾਂ ਵੈਸਲੀਨ ਦੇ ਵਿੱਚ ਮੁਸ਼ਕ ਕਪੂਰ ਪਾ ਲੈਣਾ ਤੇ ਜਾਂ ਨਾਰੀਅਲ ਦੇ ਤੇਲ ਦੇ ਵਿੱਚ ਮੁਸ਼ਕ ਕਪੂਰ ਪਾ ਕੇ, ਮਿਲਾ ਕੇ ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਮਿਲਾ ਕੇ ਮਾਲਿਸ਼ ਕਰ ਦਿਓ ਸਾਰੇ ਸਰੀਰ ਤੇ, ਤੁਸੀਂ ਇੱਕਦਮ ਫਰੈਸ਼ ਹੋ ਜਾਓਗੇ। ਬਾਕੀ ਮੇਰੇ ਵੀਰ ਆ, ਤੁਲਸੀ, ਪੁਦੀਨਾ ਇਹ ਲੈਂਦੇ ਰਿਹਾ ਕਰੋ। ਇੱਕ ਚਟਣੀ ਜ਼ਰੂਰ ਖਾਇਆ ਕਰੋ। ਤੁਲਸੀ ਪੁਦੀਨਾ ਬਣਾ ਕੇ ਨਾ, ਵਿੱਚ ਅਨਾਰਦਾਨਾ ਥੋੜ੍ਹਾ ਪਾ ਲਿਆ, ਥੋੜ੍ਹਾ ਲਸਣ ਪਾ ਲਿਆ, ਅਦਰਕ ਪਾ ਲਿਆ, ਚਟਣੀ ਖਾਓ। ਇਹ ਵੀ ਤੁਹਾਡਾ ਖੂਨ ਸਾਫ਼ ਕਰਦੀ ਹੈ, ਕਈ ਚੀਜ਼ਾਂ ਨੂੰ ਇਹ ਠੀਕ ਕਰਦੀ ਹੈ। ਠੀਕ ਹੈ ਜੀ, ਇਹ ਕਰਕੇ ਇਹਨਾਂ ਚੀਜ਼ਾਂ ਤੇ ਧਿਆਨ ਦਿਓ। ਛੋਟੀਆਂ ਛੋਟੀਆਂ ਚੀਜ਼ਾਂ ਨੇ, ਇਹ ਲੈ ਕੇ ਖਾਓ, ਆਪਣੀ ਚਮੜੀ ਸਾਫ਼ ਸੁਥਰੀ ਬਿਲਕੁਲ ਫਰੈਸ਼ ਰੱਖੋ। ਕਿਸੇ ਚੀਜ਼ ਦੀ ਕੋਈ ਕਮੀ ਲੱਗੇ ਤੇ ਬਣੀ ਬਣਾਤੀ ਚੀਜ਼ ਵੀ ਤੁਹਾਨੂੰ ਸਾਡੇ ਕੋਲੋਂ ਵੀ ਮਿਲ ਸਕਦੀ ਆ।
ਹੋਰ ਵੀ ਕੋਈ ਦੇ ਸਕਦਾ ਵੈਦ, ਅਸੀਂ ਕਹਿ ਨਹੀਂ ਸਕਦੇ। ਸਾਡੇ ਕੋਲੇ ਵਧੀਆ ਚੀਜ਼ਾਂ ਬਣੀਆਂ ਵੀ ਹੁੰਦੀਆਂ, ਜੇ ਕਿਸੇ ਨੇ ਲੈਣੀਆਂ ਲੈ ਵੀ ਸਕਦਾ, ਬਾਕੀ ਤੁਸੀਂ ਘਰੇ ਵੀ ਬਣਾ ਸਕਦੇ ਹੋ ਜੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਮਿਹਰਬਾਨੀ।